ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੌਣ ਸ਼ੰਖ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਹਾਏ ਹਾਏ! ਹਾਏ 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 ਹਾਏ! ਮੁੱਖ ਮੰਤਰੀ ਹਾਏ ਹਾਏ! ਹਾਏ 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 ਹਾਏ!
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਨੂੰ ਦਿੱਤੀ ਗਈ ਮੀਟਿੰਗ ਵਾਰ-ਵਾਰ ਰੱਦ ਕਰਨ, ਮੁਲਾਜ਼ਮ ਅਤੇ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਮੰਨਣ ਅਤੇ ਲਾਗੂ ਕਰਨ ਤੋਂ ਵਾਰ-ਵਾਰ ਪਾਸਾ ਵੱਟਣ ਦੇ ਰੋਸ ਵਜੋਂ ਮੁੱਖ ਮੰਤਰੀ ਪੰਜਾਬ ਦੇ ਝੂਠਾਂ ਦੇ ਲਾਰਿਆਂ ਦੀ ਪੰਡ ਨੂੰ ਫੂਕ ਕੇ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਫਗਵਾੜਾ ਵੱਲੋਂ ਫਗਵਾੜਾ ਵਿਖੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ। ਇਸ ਸਮੇਂ ਸਾਂਝਾ ਫਰੰਟ ਦੇ ਆਗੂਆਂ ਕਰਨੈਲ ਸਿੰਘ ਸੰਧੂ, ਜਸਵਿੰਦਰ ਫਗਵਾੜਾ, ਹੰਸਰਾਜ ਬੰਗੜ, ਜਸਵੀਰ ਸਿੰਘ ਸੈਣੀ, ਪਰਮਿੰਦਰਪਾਲ ਸਿੰਘ ਗੁਰਮੁਖ ਲੋਕ ਪ੍ਰੇਮੀ, ਮੋਹਨ ਸਿੰਘ ਭੱਟੀ, ਸੁਖਦੇਵ ਫਗਵਾੜਾ, ਕੁਲਦੀਪ ਸਿੰਘ ਕੌੜਾ, ਤਾਰਾ ਸਿੰਘ ਬੀਕਾ, ਜਸਵੀਰ ਭੰਗੂ, ਰਜਿੰਦਰ ਪਾਲ ਕੌਰ, ਰਾਜਵਿੰਦਰ ਕੌਰ, ਜਸਵੀਰ ਸਿੰਘ ਸੈਣੀ, ਗੌਰਵ ਰਾਠੌੜ ਆਦਿ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ 1 ਜੁਲਾਈ ਨੂੰ ਕਬਾਨਾ ਰਿਜ਼ੋਰਟ ਫਗਵਾੜਾ ਵਿਖੇ ਸਾਂਝਾ ਫਰੰਟ ਦੇ ਸੂਬਾਈ ਆਗੂਆਂ ਨਾਲ ਮੀਟਿੰਗ ਕਰਕੇ 25 ਜੁਲਾਈ ਦੀ ਮੀਟਿੰਗ ਦਿੱਤੀ ਗਈ ਸੀ, ਫਿਰ 2 ਅਗਸਤ ਅਤੇ ਫਿਰ 22 ਅਗਸਤ ਅਤੇ ਹੁਣ 12 ਸਤੰਬਰ ਦੀ ਮੀਟਿੰਗ ਕਰਨ ਦੀ ਤਰੀਕ ਪਾ ਦਿੱਤੀ ਗਈ ਹੈ। ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਤੇ ਉਹਨਾਂ ਦੀ ਗੱਲ ਦਾ ਸਾਨੂੰ ਹੁਣ ਕੋਈ ਵੀ ਭਰੋਸਾ ਨਹੀਂ ਹੈ। ਹੁਣ ਜਦੋਂ ਤੱਕ ਮੁੱਖ ਮੰਤਰੀ ਪੰਜਾਬ ਆਪ ਮੀਟਿੰਗ ਕਰਨ ਲਈ ਤਿਆਰ ਨਹੀਂ ਹੁੰਦੇ, ਉਦੋਂ ਤੱਕ ਪੜਾਅਵਾਰ ਲਗਾਤਾਰ ਸੰਘਰਸ਼ ਜਾਰੀ ਰਹੇਗਾ। ਆਗੂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਪੁਰਜ਼ੋਰ ਅਪੀਲ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਬਜਟ ਸੈਸ਼ਨ ਸਮੇਂ ਸਾਂਝਾ ਫਰੰਟ ਵੱਲੋਂ 3 ਸਤੰਬਰ ਨੂੰ ਵਿਧਾਨ ਸਭਾ ਵੱਲ ਕੀਤੇ ਜਾ ਰਹੇ ਰੋਸ ਮਾਰਚ ਪ੍ਰਦਰਸ਼ਨ ਵਿੱਚ ਅਤੇ 8 ਸਤੰਬਰ ਨੂੰ ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਰੈਲੀਆਂ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਲਈ ਹੁਣ ਤੋਂ ਹੀ ਤਿਆਰੀ ਆਰੰਭ ਕੀਤੀ ਜਾਵੇ। ਹਰਚਰਨ ਭਾਰਤੀ, ਸ਼ੀਤਲ ਰਾਮ ਬੰਗਾ, ਡਾਕਟਰ ਤਰਲੋਕ ਸਿੰਘ, ਪ੍ਰਮੋਦ ਕੁਮਾਰ ਜੋਸ਼ੀ, ਭਾਗਮਲ, ਮਲਕੀਤ ਸਿੰਘ ਅਪਰਾ, ਪਰਮਜੀਤ ਕੌਰ, ਪਿਆਰਾ ਰਾਮ ਪਲਾਹੀ, ਗੌਰਵ ਰਾਠੌੜ, ਭੁਪਿੰਦਰ ਸਿੰਘ ਮਾਹੀ, ਸਤਪਾਲ ਸਿੰਘ ਖਟਕੜ, ਪੰਕਜ ਰਾਵਤ, ਡਾਕਟਰ ਕੋਮਲ ਸਿੰਘ, ਪ੍ਰੇਮ ਖਲਵਾੜਾ, ਸਤਨਾਮ ਸਿੰਘ ਪਰਮਾਰ, ਰਛਪਾਲ ਸਿੰਘ, ਗਿਆਨਚੰਦ ਦਾਦਰਾ, ਹਰਜਿੰਦਰ ਨਿਆਣਾ, ਰਾਮ ਲੁਭਾਇਆ, ਰਿਹਾਣਾ ਜੱਟਾਂ, ਜਤਿੰਦਰ ਕੁਮਾਰ, ਰਵਿੰਦਰ ਸਿੰਘ, ਹਰਜਿੰਦਰ ਸਿੰਘ, ਰਾਮ ਲੁਭਾਇਆ, ਕ੍ਰਿਸ਼ਨਪਾਲ, ਪ੍ਰੇਮਨਾਥ, ਸ਼ਿਵਦਾਸ, ਲਖਵਿੰਦਰ ਕੁਮਾਰ, ਸੁਰਿੰਦਰ ਰਾਮ, ਉਰਮਿਲਾ ਦੇਵੀ, ਗੁਰਪ੍ਰਤਾਪ ਸਿੰਘ, ਅਨੀਤਾ ਦੇਵੀ, ਰਾਜ ਕੌਰ, ਸੁਨੀਤਾ ਆਦਿ ਜੁਝਾਰੂ ਸਾਥੀ ਹਾਜ਼ਰ ਸਨ। ਹੋਰ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇਖਣ ਲਈ ਚੈਨਲ starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਕਰਕੇ ਬਣੋ ਸੱਚ ਦੀ ਆਵਾਜ਼ ਦੇ ਪ੍ਰਤੀਕ।
ਅੱਜ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਪੰਜਾਬ ਦੇ ਸੱਦੇ ਦੇ ਉੱਪਰ ਫਗਵਾੜਾ ਦੇ ਵਿੱਚ ਭਗਵੰਤ ਮਾਨ ਸਰਕਾਰ ਦਾ, ਜਾਂ ਜਿੱਦਾਂ ਕਹਿ ਲਈਏ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਕਿਉਂਕਿ ਇਹ ਪੁਤਲਾ ਫੂਕਣ ਦੀ ਸਾਨੂੰ ਲੋੜ ਕਿਉਂ ਪਈ? ਕਿਉਂਕਿ ਇਹ ਮੁੱਖ ਮੰਤਰੀ ਲਗਾਤਾਰ ਮੀਟਿੰਗਾਂ ਦੇ ਉੱਪਰ ਮੀਟਿੰਗਾਂ ਦੇ ਕੇ ਮੁੱਕਰਦਾ ਜਾ ਰਿਹਾ ਹੈ। ਜਿਸ ਤਰ੍ਹਾਂ ਸਨੀ ਦਿਓਲ ਦਾ ਡਾਇਲੌਗ ਸੀਗਾ ਤਾਰੀਖ ਪੇ ਤਾਰੀਖ ਵਾਲਾ, ਉਸੇ ਤਰ੍ਹਾਂ ਸਾਨੂੰ ਵੀ ਇਹ ਤਾਰੀਖ ਦੇ ਉੱਪਰ ਤਾਰੀਖ ਦਿੱਤੀ ਜਾ ਰਹੀ ਆ। ਮੁੱਖ ਮੰਤਰੀ ਮੀਟਿੰਗ ਫਿਕਸ ਕਰਦਾ, ਪਰ ਜਿਹੜੀ ਉਹਦੀ ਅਫਸਰਸ਼ਾਹੀ ਆ, ਉਹ ਮੀਟਿੰਗ ਨੂੰ ਤਾਰ-ਤਾਰ ਕਰਕੇ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਫਾਰਵਰਡ ਕਰੀ ਜਾ ਰਹੀ ਆ। ਔਰ ਇਸ ਤੋਂ ਸਾਨੂੰ ਇਹ ਆਈਡੀਆ ਲੱਗਦਾ ਕਿ ਜਿਹੜੀਆਂ ਆਉਣ ਵਾਲੇ ਜਿਮਨੀ ਚੋਣਾਂ ਆ, ਉੱਥੇ ਤੱਕ ਇਸ ਮੀਟਿੰਗ ਨੂੰ ਜਿਹੜਾ ਖਿੱਚਣ ਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਪਰਾਲਾ ਆ। ਕਿਉਂਕਿ ਮੁੱਖ ਮੰਤਰੀ ਨੂੰ ਇਸ ਵੇਲੇ ਜੇ ਗੱਲ ਕਰੀਏ ਤੇ ਕਿਸੇ ਵੇਲੇ ਇਹ ਕਿਹਾ ਜਾਂਦਾ ਸੀ ਵੀ ਸਾਡੇ ਜਿਹੜੇ ਸੁਖਬੀਰ ਬਾਦਲ ਸਾਡੇ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੂੰ ਕਿਸੇ ਵੇਲੇ ਸੇ ਖਿਤਾਬ ਦਿੱਤਾ ਗਿਆ ਸੀ ਕਿ ਉਹ ਸਭ ਤੋਂ ਵੱਡੀ ਗੱਪ ਮਾਰਦੇ ਆ ਤੇ ਗੱਪੀ ਮੁੱਖ ਮੰਤਰੀ ਦਾ ਉਹਨਾਂ ਨੂੰ ਜਿਹੜਾ ਖਿਤਾਬ ਦਿੱਤਾ ਗਿਆ ਸੀ। ਪਰ ਮੈਨੂੰ ਲੱਗਦਾ ਜਿਹੜਾ ਐਤਕੀ ਜਿਹੜਾ ਹੁਣ ਇਹ ਖਿਤਾਬ ਆ ਸੁਖਬੀਰ ਬਾਦਲ ਉਹਨਾਂ ਦੇ ਕੋਲੋਂ ਖੋਹ ਕੇ ਸਾਡੇ ਜਿਹੜੇ ਮੁੱਖ ਮੰਤਰੀ ਹੈਗੇ ਭਗਵੰਤ ਮਾਨ ਜੀ ਸਿਰ ਦੇ ਉੱਪਰ ਸਜਣ ਵਾਲਾ ਹੈਗਾ, ਕਿਉਂਕਿ ਜਿੰਨੀਆਂ ਗੱਪਾਂ ਉਹ ਮਾਰ ਰਹੇ ਹੈਗੇ ਆ, ਮੁਲਾਜ਼ਮਾਂ ਨਾਲ ਧੋਖੇ ਜਿੰਨੇ ਉਹ ਕਰ ਰਹੇ ਹੈਗੇ ਆ, ਮੁਲਾਜ਼ਮਾਂ ਨਾਲ ਜਿੰਨੇ ਕੀਤੇ ਹੋਏ ਵਾਅਦੇ ਉਹ ਮੁੱਕਰ ਰਹੇ ਹੈਗੇ ਆ, ਮੇਰੇ ਖਿਆਲ ਵਿੱਚ ਉਹ ਸਾਰਿਆਂ ਨੂੰ ਇਸ ਕੰਮ ਦੇ ਵਿੱਚ ਕੱਟ ਜਾਣਗੇ, ਕਿਉਂਕਿ ਜਿਹੜਾ ਮੁਲਾਜ਼ਮਾਂ ਵਿੱਚ ਜਿਹੜਾ ਗੁੱਸਾ ਆ ਦਿਨ ਪਰ ਦਿਨ ਵੱਧਦਾ ਜਾ ਰਿਹਾ ਆ। ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ ਕਿ ਇਹ ਸਾਡੇ ਪਹਿਲੇ ਮੁੱਖ ਮੰਤਰੀ ਸੀਗੇ ਜਿਨ੍ਹਾਂ ਦਾ ਜਿਹੜਾ ਸਵਾਗਤ ਹੈ ਸੈਕਟਰੀਏਟ ਦੇ ਵਿੱਚ ਫੁੱਲਾਂ ਨਾਲ ਕੀਤਾ ਗਿਆ ਸੀ ਤੇ ਇਹਨਾਂ ਦੇ ਕੋਲੋਂ ਇਹ ਆਸ ਕੀਤੀ ਗਈ ਸੀ ਕਿ ਇਹ ਸਾਡੇ ਮੁਲਾਜ਼ਮਾਂ ਦੇ ਮੁੱਦੇ ਵੀ ਹੱਲ ਕਰਨਗੇ ਔਰ ਨਾਲ ਦੀ ਨਾਲ ਸਾਡੀ ਜਿਹੜੀ ਪੰਜਾਬ ਦੀ ਜਨਤਾ ਆ, ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਸੁੱਖ ਦਾ ਸਾਹ ਦੇਣਗੇ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਜਿਹੜਾ ਇਹ ਸਮਾਂ ਆ, ਇਹ ਬਦਲਦਾ ਗਿਆ, ਮੁੱਖ ਮੰਤਰੀ ਰੰਗ ਬਦਲਦੇ ਗਏ ਔਰ ਇਸ ਵੇਲੇ ਜਿਹੜਾ ਗਿਰਗਟ ਹੈਗਾ, ਮੈਨੂੰ ਲੱਗਦਾ ਉਹਨੂੰ ਵੀ ਸ਼ਰਮ ਮਹਿਸੂਸ ਹੋਣ ਲੱਗ ਪਈ ਹੋਵੇਗੀ ਕਿ ਜਿੰਨੇ ਜਿਹੜੇ ਰੰਗ ਆ ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਦਲੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਮੁੱਖ ਮੰਤਰੀ ਵੱਲੋਂ ਅਗਰ ਇਦਾਂ ਹੀ ਵਤੀਰਾ ਜਿਹੜਾ ਕੀਤਾ ਗਿਆ ਤੇ ਜਿਹੜਾ ਸਾਡਾ ਸੰਘਰਸ਼ ਆ ਹੋਰ ਤੇਜ਼ ਹੁੰਦਾ ਜਾਏਗਾ। ਤੇ ਹੁਣ ਅੱਜ ਦੇ ਜਿਹੜੇ ਪ੍ਰੋਗਰਾਮ ਤੋਂ ਬਾਅਦ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਹੈਗਾ, ਉਹ 3 ਸਤੰਬਰ ਦਾ ਹੈਗਾ, ਜਿਹੜਾ ਅਸੀਂ ਵਿਧਾਨ ਸਭਾ ਵੱਲ ਨੂੰ ਕੂਚ ਕਰਨਾ ਹੈਗਾ। ਤੇ ਜਦੋਂ ਵਿਧਾਨ ਸਭਾ ਲੱਗਣੀ ਆ, ਉਦੋਂ ਅਸੀਂ ਆਪਣੀ ਜਿਹੜੀ ਆਵਾਜ਼ ਆ ਵਿਧਾਨ ਸਭਾ ਦੇ ਵਿੱਚ ਉਠਾਉਣ ਦੇ ਲਈ 3 ਸਤੰਬਰ ਨੂੰ ਵਿਧਾਨ ਸਭਾ ਵੱਲ ਨੂੰ ਕੂਚ ਕਰਾਂਗੇ। ਤੇ ਫਿਰ ਜਿਹੜਾ ਇਹ ਜਾਗੇ ਜਿਹੜੀ ਸੁੱਤੀ ਹੋਈ ਜਿਹੜੀ ਸਰਕਾਰ ਆ, ਉਹਨੂੰ ਜਗਾਉਣ ਦਾ ਪੂਰਾ ਪੂਰਾ ਅਸੀਂ ਉਪਰਾਲਾ ਕਰਾਂਗੇ, ਹੁੱਜਾਂ ਮਾਰ ਕੇ ਠਾਲਣ ਦੀ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਜਿਹੜੇ ਸਾਡੇ ਮੁੱਖ ਮੰਤਰੀ ਆ, ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਆ, ਉਹਨਾਂ ਨੂੰ ਸੁਣਨ ਦੇ ਲਈ ਜਾਗ ਪੈਣ, ਉੱਠ ਖੜ੍ਹਨ। ਧੰਨਵਾਦ।